ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ, ਜਿਨ੍ਹਾਂ ਦਾ ਹਿੰਦੂ ਕੌਮ ਦੇ ਉੱਪਰ ਬਹੁਤ ਵੱਡਾ ਪਰਉਪਕਾਰ ਤੇ ਦੁਨੀਆ ਤੋਂ ਸਭ ਤੋਂ ਵੱਡੀ ਕੁਰਬਾਨੀ। ਕਿਤੇ ਨਹੀਂ ਐਸੀ ਮਿਸਾਲ ਮਿਲਦੀ। ਦੁਨੀਆ 'ਚ ਬਹੁਤ ਪੀਰ ਪੈਗੰਬਰ, ਅਵਤਾਰ, ਯੋਧੇ, ਜਰਨੈਲ ਹੋਏ ਨੇ, ਪਰ ਉਹਨਾਂ ਨੇ ਆਪਣੇ ਧਰਮ ਲਈ, ਆਪਣੀ ਕੌਮ ਲਈ, ਦੇਸ਼ ਲਈ ਕੁਰਬਾਨੀ ਕੀਤੀ ਹੋਵੇਗੀ, ਪਰ ਦੂਸਰੇ ਧਰਮ ਲਈ ਕੁਰਬਾਨੀ ਕਰਨ ਵਾਲੇ ਕੇਵਲ ਧੰਨ ਗੁਰੂ ਤੇਗ ਬਹਾਦਰ ਸਾਹਿਬ ਹੈ, ਜਿਸ ਨੂੰ ਅੰਕਿਤ ਕੀਤਾ ਦਸਮ ਪਾਤਸ਼ਾਹ ਜੀ ਨੇ, ਠੀਕਰ ਫੋਰ ਦਲੀਸ ਸਿਰ ਪ੍ਰਭੁਰ ਕੀਆ ਪਿਆਨ, ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂ ਆਣ। ਕੋਈ ਹੋਰ ਨਹੀਂ ਕਰ ਸਕਿਆ। ਜਦੋਂ ਹਿੰਦੁਸਤਾਨ ਵਿੱਚ ਹਿੰਦੂ ਮਜਲੂਮ ਸੀ, ਡਰਿਆ ਹੋਇਆ ਸੀ, ਘਬਰਾਇਆ ਹੋਇਆ ਸੀ, ਜਿਹਦਾ ਤਿਲਕ ਤੇ ਜੰਜੂ ਲਾਹਿਆ ਜਾ ਰਿਹਾ ਸੀ, ਉਸ ਸਮੇਂ ਪੰਡਤ ਕਿਰਪਾ ਰਾਮ ਦੀ ਅਗਵਾਈ 'ਚ ਬਹੁਤ ਸਾਰੇ ਮੰਦਰਾਂ ਦੇ ਪੁਜਾਰੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਕੋਲ ਆਏ, ਆ ਕੇ ਫਰਿਆਦ ਕੀਤੀ, ਮਹਾਰਾਜ ਸਾਡਾ ਧਰਮ ਬਚਾਓ। ਮੈਂ ਸੰਖੇਪ ਵਿੱਚ ਬੇਨਤੀ ਕਰਨੀ ਕਿਉਂਕਿ ਸਮਾਂ ਕਾਫੀ ਹੋ ਗਿਆ, ਦਾਸ ਦੀ ਸਿਹਤ ਨਹੀਂ ਠੀਕ ਸੀ, ਮੈਂ ਲੇਟ ਵੀ ਆਇਆ, ਖਿਮਾ ਚਾਹੁੰਦਾ। ਮੈਂ ਸਿਰਫ ਮਾਨ ਸਾਹਿਬ ਨਾਲ ਮੈਂ ਵਾਅਦਾ ਕੀਤਾ ਸੀ ਮੈਂ ਆਉਂਗਾ, ਇਸ ਕਰਕੇ ਮੈਂ ਮਜਬੂਰੀ ਵਸ ਵੀ ਆਇਆ। ਪਰ ਸਾਧ ਸੰਗਤ, ਧੰਨ ਗੁਰੂ ਤੇਗ ਬਹਾਦਰ ਸਾਹਿਬ ਨੇ ਕਿਹਾ, ਤੁਹਾਡਾ ਧਰਮ ਬਚ ਸਕਦਾ ਹੈ, ਕਿਸੇ ਧਰਮੀ ਧਰਮਾਤਮਾ ਦਾ ਸੀਸ ਲੱਗੇਗਾ, ਫਿਰ ਸੀਸ ਤੁਹਾਡਾ ਧਰਮ ਬਚਣਾ ਹੈ। ਸਭ ਨੀਵੀਆਂ ਪੈ ਗਈਆਂ ਵੀ ਹੁਣ ਸੀਸ ਕੌਣ ਲਏਗਾ। ਨੌਂ ਸਾਲ ਦੀ ਉਮਰ ਵਿੱਚ ਦਸਮ ਪਾਤਸ਼ਾਹ ਜੀ ਨੇ ਇਹ ਭਰਮ ਤੋੜਿਆ ਕਿ ਮਹਾਰਾਜ ਤੁਸੀਂ ਕਿਰਪਾ ਕਰੋ, ਤੁਹਾਡੇ ਤੋਂ ਵੱਡਾ ਧਰਮਾਤਮਾ ਕੌਣ ਹੋ ਸਕਦਾ ਹੈ, ਤੁਸੀਂ ਇਹਨਾਂ ਦਾ ਧਰਮ ਬਚਾਓ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਨੂੰ ਭਰੋਸਾ ਦਿੱਤਾ, ਜਾਓ ਔਰੰਗਜ਼ੇਬ ਨੂੰ ਕਹਿ ਦਿਓ ਜੇ ਗੁਰੂ ਤੇਗ ਬਹਾਦਰ ਸਾਹਿਬ ਇਸਲਾਮ ਧਰਮ ਨੂੰ ਮੰਨ ਲੈਣ ਤਾਂ ਹਿੰਦੁਸਤਾਨ ਦਾ ਹਿੰਦੂ ਸਾਰਾ ਹੀ ਮੁਸਲਮਾਨ ਬਣ ਜਾਏਗਾ। ਔਰੰਗਜ਼ੇਬ ਕੋਲੇ ਗੱਲ ਪਹੁੰਚੀ, ਬੜਾ ਪ੍ਰਸੰਨ ਹੋਇਆ ਵੀ ਇਹ ਕੰਮ ਸੌਖਾ ਹੈ ਮੇਰੇ ਲਈ। ਧੰਨ ਗੁਰੂ ਤੇਗ ਤੇਗ ਬਹਾਦਰ ਸਾਹਿਬ ਨੂੰ ਦਿੱਲੀ ਬੁਲਾਇਆ, ਹਰ ਤਰ੍ਹਾਂ ਦਾ ਹੀਲਾ ਵਰਤਿਆ, ਪਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਧਰਮ ਤਬਦੀਲ ਤਾਂ ਕੀ ਕਰਨਾ ਸੀ, ਉਹਨਾਂ ਨੂੰ ਸਮਝਾਇਆ ਕਿ ਤੁਸੀਂ ਇਸਲਾਮ ਮਤ ਨੂੰ ਹੀ ਨਹੀਂ ਸਮਝਦੇ, ਜਿਹੜੇ ਤੁਹਾਡੇ ਕਾਜੀ ਮੌਲਾਣੇ ਨੇ, ਔਰੰਗਜ਼ੇਬ ਦੇ ਅਹਿਲਕਾਰ ਨੇ, ਉਹਨਾਂ ਨੂੰ ਪਤਾ ਹੀ ਨਹੀਂ ਕਿ ਇਸਲਾਮ ਕੀ ਹੈ। ਧੰਨ ਗੁਰੂ ਅਰਜਨ ਸਾਹਿਬ ਨੇ ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ ਹੈ, ਮੁਸਲਮਾਨ ਮੋਮ ਦਿਲ ਹੋਵੈ, ਅੰਤਰ ਕੀ ਮਲ ਦਿਲ ਤੇ ਧੋਵੈ, ਦੁਨੀਆ ਰੰਗ ਨਾ ਆਵੈ ਨੇੜੇ, ਜਿਉ ਕੁਸਮ ਪਾਟ ਘਿਓ ਪਾਕ ਹਰਾ। ਮੁਸਲਮਾਨ ਕਸਾਈ ਨਹੀਂ ਹੁੰਦਾ।
ਮੁਸਲਮਾਨ ਇਨਸਾਨੀਅਤ ਦੇ ਨੇੜੇ ਵੀ ਹੁੰਦੇ ਨੇ, ਤੁਸੀਂ ਕਿਹੜੇ ਪਾਸੇ ਤੁਰ ਪਏ? ਮਹਾਰਾਜ ਦੀਆਂ ਖਰੀਆਂ ਗੱਲਾਂ ਸੁਣ ਕੇ ਹੋਰ ਗੁੱਸੇ 'ਚ ਆ ਗਏ। ਸਤਿਗੁਰੂ ਨੂੰ ਪਿੰਜਰੇ ਵਿੱਚ ਬੰਦ ਕਰ ਦਿੱਤਾ। ਤਿੰਨ ਗੁਰੂ ਕੇ ਸਿੱਖ ਭਾਈ ਅਮਾਨ ਸਿੰਘ ਨੇ ਜਿਨ੍ਹਾਂ ਦਾ ਜ਼ਿਕਰ ਕੀਤਾ ਹੈ, ਭਾਈ ਮਤੀ ਦਾਸ ਤੇ ਭਾਈ ਸਤੀ ਦਾਸ, ਇਹ ਦੋਨੇ ਸਕੇ ਭਰਾ ਸੀ। ਭਾਈ ਮਤੀ ਦਾਸ ਨੂੰ ਆਰੇ ਨਾਲ ਵੱਢਿਆ ਗਿਆ, ਭਾਈ ਸਤੀ ਰਾਮ ਨੂੰ ਰੂੰ ਲਪੇਟ ਕੇ ਸਾੜਿਆ ਗਿਆ, ਭਾਈ ਦਿਆਲੇ ਨੂੰ ਦੇਗ ਵਿੱਚ ਉਬਾਲਿਆ ਗਿਆ। ਪਰ ਧੰਨ ਗੁਰੂ ਕੇ ਸਿੱਖ ਸੀ ਤੱਕ ਨਹੀਂ ਕੀਤੀ, ਬਾਣੀ ਦੇ ਨਾਲ ਜੁੜੇ ਰਹੇ। ਫਿਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਹੋਈ। ਇਹ ਤਾਂ ਧਰਮ ਬਚਿਆ। ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨਾ ਬੜੋ ਕਲੂ ਮੈਂ ਸਾਕਾ। ਧਰਮ ਐਵੇਂ ਨਹੀਂ ਬਚਿਆ। ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਲੈ ਕੇ ਭਾਈ ਜੈਤਾ ਜੀ ਬਹੁਤ ਔਖੇ ਰਸਤਿਆਂ ਤੋਂ ਅਨੰਦਪੁਰ ਸਾਹਿਬ ਪਹੁੰਚੇ। ਸਤਿਗੁਰੂ ਪੁੱਛਦੇ ਨੇ ਕਲਗੀਧਰ ਮਹਾਰਾਜ, ਜੈਤਿਆ ਦਿੱਲੀ ਦੇ ਹਾਲਾਤ ਕਿਹੋ ਜਿਹੇ ਨੇ? ਮਹਾਰਾਜ ਬੜੇ ਭਿਆਨਕ ਹਾਲਾਤ ਨੇ, ਕੋਈ ਚੂੰ ਨਹੀਂ ਕਰਦਾ, ਜ਼ੁਲਮ ਦਾ ਐਡਾ ਰਾਜ ਹੈ। ਭਾਈ ਜੈਤਿਆ ਸਿੱਖ ਵੀ ਹੈਗੇ ਸੀ ਉੱਥੇ? ਕਹਿੰਦਾ ਮਹਾਰਾਜ ਬੜੇ ਸਿੱਖ ਹੋਣਗੇ ਉੱਥੇ, ਪਰ ਕੋਈ ਨਜ਼ਰ ਨਹੀਂ ਆਇਆ, ਸਭ ਡਰੇ ਹੋਏ ਸੀ। ਕਹਿੰਦੇ ਭਾਈ ਜੈਤਿਆ ਹੁਣ ਇਹੋ ਜਿਹਾ ਖਾਲਸਾ ਪੈਦਾ ਕਰ ਦਿਆਂਗੇ, ਡਰੇਗਾ ਨਹੀਂ, ਡਟੇਗਾ, ਜ਼ੁਲਮ ਦੇ ਸਾਹਮਣੇ ਡਟ ਜਾਏਗਾ। ਸਤਿਗੁਰੂ ਪਾਤਸ਼ਾਹ ਜੀ ਨੇ ਬਹੁਤ ਜਲਦੀ, ਹਲੇ ਕਿੰਨੀ ਕੁ ਉਮਰ ਸੀ ਮਹਾਰਾਜ ਦੀ, ਨੌ ਸਾਲ ਦੀ ਉਮਰ ਸੀ ਹਲੇ, ਪਰ ਸਾਰ ਤਿਆਰੀਆਂ ਕੀਤੀਆਂ, ਜੰਗੀ ਸਾਜੋ ਸਮਾਨ ਖਰੀਦਿਆ ਮਹਾਰਾਜ ਨੇ, ਹਾਥੀ ਘੋੜੇ ਖਰੀਦੇ, ਪੰਜਾਬ ਦੀਆਂ ਜਵਾਨੀਆਂ ਨੂੰ ਸੱਦਾ ਦਿੱਤਾ। ਸਤਿਗੁਰੂ ਜੀ ਨੇ ਕਿਲੇ ਉਸਾਰੇ, ਰਣਜੀਤ ਨਗਾਰੇ ਵਜਾਏ, ਧਮਸਿਆਂ ਤੇ ਚੋਟਾਂ ਲੱਗੀਆਂ, ਜਵਾਨੀਆਂ ਦੇ ਡੌਲੇ ਫਰਕੇ। ਮਹਾਰਾਜ ਨੇ ਚੌਦਾਂ ਯੁੱਧ ਲੜੇ, ਚੌਦਾਂ ਯੁੱਧ, ਚੌਦਾਂ ਯੁੱਧਾਂ ਦੇ ਵਿੱਚ ਚਾਰੇ ਸਾਹਿਬਜ਼ਾਦੇ, ਪੰਜ ਭੂਆ ਦੇ ਪੁੱਤਰ, ਮਾਮੇ ਦੇ ਪੁੱਤਰ, ਸਭ ਸ਼ਹੀਦ ਹੋ ਗਏ। ਪਰ ਮਹਾਰਾਜ ਸੱਚੇ ਪਾਤਸ਼ਾਹ ਨੇ ਜ਼ੁਲਮ ਰਾਜ ਦੀਆਂ ਜੜ੍ਹਾਂ ਖਾਰੇ ਸਮੁੰਦਰ ਚ ਪਾਤੀਆਂ, ਜੜ੍ਹਾਂ ਪੁੱਟਤੀਆਂ ਔਰੰਗਜ਼ੇਬ ਦੀਆਂ। ਫਿਰ ਸਤਿਗੁਰੂ ਪਾਤਸ਼ਾਹ ਜੀ ਨੇ ਦੇਖੋ ਇਨਸਾਨੀਅਤ ਕਿੱਥੇ ਖੜੀ ਆ। ਜਦੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਇਸ ਪਾਸੇ ਨੂੰ ਆ ਰਹੇ ਨੇ ਜਿੱਥੇ ਤੁਸੀਂ ਸਾਰੀਆਂ ਸੰਗਤਾਂ ਸਜੇ ਹੋ, ਇੱਥੇ ਆ ਕੇ ਕੁਝ ਪੰਚਾਇਤਾਂ ਮਿਲੀਆਂ ਸੀ, ਕੋਈ ਪੱਟੀ ਦੀਆਂ, ਕੁਝ ਲਾਹੌਰ ਦੀਆਂ, ਕੁਝ ਅੰਮ੍ਰਿਤਸਰ ਦੀਆਂ, ਕਿ ਮਹਾਰਾਜ ਅਸੀਂ ਔਰੰਗਜ਼ੇਬ ਨਾਲ ਸਾਂਝ ਗਾਂਝ ਰੱਖਦੇ ਹਾਂ, ਤੁਸੀਂ ਕਿਰਪਾ ਕਰੋ ਤੁਹਾਡੀ ਸੁਲ੍ਹਾ ਕਰਾ ਦਿੰਦੇ ਹਾਂ। ਮਹਾਰਾਜ ਕਹਿੰਦੇ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਸ਼ਹੀਦ ਕੀਤੇ, ਸੁਲ੍ਹਾ ਕਿਉਂ ਨਾ ਕਰਾਈ ਤੁਸੀਂ? ਜਦੋਂ ਛੋਟੇ ਛੋਟੇ ਸਾਹਿਬਜ਼ਾਦੇ ਨੀਹਾਂ 'ਚ ਖੜੇ ਸੀ ਉਦੋਂ ਸੁਲ੍ਹਾ ਨਾ ਕਰਾਈ। ਜੰਗ ਯੁੱਧ ਦੇ ਵਿੱਚ ਕਹਿੰਦੇ ਐਸ ਤਾਂ ਕਾਇਰਤਾ ਦੀਆਂ ਗੱਲਾਂ ਕਰਦੀਆਂ ਸੋਭਦੀਆਂ ਨਹੀਂ, ਤੁਸੀਂ ਮੇਰਾ ਸਾਥ ਦਿਓ, ਆਪਾਂ ਅਵੱਸ਼ ਜਿੱਤਾਂਗੇ, ਕੋਈ ਫਿਕਰ ਨਾ ਕਰੋ। ਕਹਿੰਦੇ ਮਹਾਰਾਜ ਸਾਡੇ ਕੋਲੋਂ ਸਾਥ ਨਹੀਂ ਦਿੱਤਾ ਜਾਣਾ।
ਇਸੇ ਸਥਾਨ ਤੇ ਸਾਧ ਸੰਗਤ ਮਹਾਰਾਜ ਨੇ ਕਹਿਤਾ, ਚੰਗਾ ਚਲੇ ਜਾਓ, ਦੋ ਅੱਖਰ ਲਿਖ ਜੋ ਵੀ ਤੂੰ ਸਾਡਾ ਗੁਰੂ ਨਹੀਂ, ਅਸੀਂ ਤੁਹਾਡੇ ਸਿੱਖ ਨਹੀਂ। ਇਤਿਹਾਸ ਲੰਬਾ ਹੈ। ਫਿਰ ਭਾਈ ਮਹਾ ਸਿੰਘ ਨੇ ਰਾਹ ਚੋਂ ਹੀ ਮੋੜੇ ਸੀ, ਪਰ ਇਸ ਸਥਾਨ ਤੋਂ ਮਹਾਰਾਜ ਨੇ ਇੱਕ ਪੱਤਰਕਾ ਲਿਖੀ ਔਰੰਗਜ਼ੇਬ ਨੂੰ, ਹਦਾਇਤਾਂ ਲਿਖੀਆਂ ਪੰਜ। ਜਿਹੜੇ ਪੜ੍ਹੇ ਲਿਖੇ ਤੁਸੀਂ ਜ਼ਫਰਨਾਮਾ ਪੜ੍ਹਿਆ ਹੋ, ਜਿੱਥੇ ਉਹਨਾਂ ਨੇ ਖੁਦਾ ਦੀ, ਵਾਹਿਗੁਰੂ ਦੀ ਉਸਤਤ ਕੀਤੀ। ਕੋਈ ਕਹਿ ਨਹੀਂ ਸਕਦਾ ਕਿ ਮਹਾਰਾਜ ਨੇ ਇਹ ਗੁੱਸੇ ਵਿੱਚ ਚਿੱਠੀ ਲਿਖੀ ਆ। ਫਿਰ ਅਖੀਰ 'ਚ ਮਹਾਰਾਜ ਕਹਿੰਦੇ, ਔਰੰਗਜ਼ੇਬ ਤੂੰ ਢੌਂਗ ਕਰਦਾ ਵੀ ਮੈਂ ਧਰਮੀ ਆ, ਤੂੰ ਧਰਮੀ ਨਹੀਂ ਹੈਗਾ, ਤੂੰ ਯੋਧਾ ਵੀ ਨਹੀਂ ਹੈਗਾ, ਤੂੰ ਸੂਰਬੀਰ ਵੀ ਨਹੀਂ ਹੈਗਾ। ਤੂੰ ਜੇ ਯੋਧਾ ਹੁੰਦਾ ਕਿਸੇ ਯੁੱਧ ਵਿੱਚ, ਚੌਦਾਂ ਯੁੱਧਾਂ ਦੇ ਵਿੱਚ ਕਿਸੇ ਯੁੱਧ 'ਚ ਆ ਕੇ ਮੇਰਾ ਸਾਹਮਣਾ ਕਰਦਾ, ਪਰ ਤੂੰ ਆ, ਹੁਣ ਵੀ ਮੈਂ ਤੈਨੂੰ ਦੱਸਦਾ ਵੀ ਇਨਸਾਨੀਅਤ ਕੀ ਹੈ, ਅਕਾਲ ਪੁਰਖ ਦੀ ਹਦਾਇਤ ਕੀ ਹੈ। ਜਿਹੜੇ ਖੁਦਾ ਦਾ ਵਾਸਤਾ ਪਾ ਕੇ ਕੁਰਾਨ ਦੀਆਂ ਕਸਮਾਂ ਖਾ ਕੇ ਤੋੜੀਆਂ, ਉਹ ਕਿੱਡਾ ਕੁ ਗੁਨਾਹ ਹੈ, ਆ ਤੈਨੂੰ ਮੈਂ ਦੱਸਦਾ। ਇਹ ਕੋਈ ਇਨਸਾਨੀਅਤ ਨਹੀਂ ਕਿ ਚਾਲੀ ਸਿੱਖਾਂ ਤੇ ਦਸ ਦਸ ਲੱਖ ਦਾ ਤੁਸੀਂ ਮਲਖਈਆ ਭੇਜ ਕੇ, ਫੌਜਾਂ ਭੇਜ ਕੇ ਯੁੱਧ ਕਰੋ, ਉਹਦੇ ਵਿੱਚੋਂ ਵੀ ਤੇਰੇ ਵੱਡੇ ਵੱਡੇ ਨਾਰਖਾਂ ਵਰਗੇ ਜਰਨੈਲ ਕਾਇਰਾਂ ਵਾਂਗ ਲੋਕ ਕੀ ਜ਼ਿੰਦਗੀ ਬਚਾ ਗਏ। ਇਹ ਜ਼ਫਰਨਾਮਾ ਲੈ ਕੇ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਗਏ। ਜਦੋਂ ਔਰੰਗਜ਼ੇਬ ਨੂੰ ਮਿਲਿਆ, ਉਹਦੀ ਬੇਟੀ ਨੇ ਇਹ ਜ਼ਫਰਨਾਮਾ ਪੜ੍ਹ ਕੇ ਸੁਣਾਇਆ, ਪੜ੍ਹਦਿਆਂ ਸਾਰ ਉਹਦੀ ਮੌਤ ਹੋ ਗਈ ਸੀ। ਸਾਧ ਸੰਗਤ, ਸਤਿਗੁਰੂ ਪਾਤਸ਼ਾਹ ਜੀ ਨੇ, ਮੈਂ ਦੋ ਮਿੰਟ ਸਮਾਪਤੀ ਕਰ ਦੇਣੀ ਆ। ਸਤਿਗੁਰੂ ਨੇ ਉਦੋਂ ਤੋਂ ਬਾਅਦ ਆਪਾਂ ਨੂੰ ਕੁਝ ਹਦਾਇਤਾਂ ਦਿੱਤੀਆਂ ਖਾਲਸਾ ਪੰਥ ਨੂੰ। ਜਦੋਂ ਮਾਤਾ ਸੁੰਦਰੀ ਨੇ ਪੁੱਛਿਆ, ਮਾਤਾ ਮਾਤਾ ਨੇ ਕਿ ਪਤੀ ਜੀ ਤੁਹਾਡੇ ਕੋਲ ਉਸੇ ਤਰ੍ਹਾਂ ਦੀ ਫੌਜ ਹੈ, ਬਾਜ ਹੈ, ਤਾਜ ਹੈ, ਜਾਹੋ ਜਲਾਲ ਹੈ, ਪਰ ਮੇਰੇ ਸਾਹਿਬਜ਼ਾਦੇ ਨਜ਼ਰ ਨਹੀਂ ਆਉਂਦੇ। ਮਹਾਰਾਜ ਕਹਿੰਦੇ ਨਜ਼ਰ ਨਹੀਂ ਆਉਂਦੇ? ਕਹਿੰਦੇ ਨਹੀਂ, ਮੈਨੂੰ ਅਜੀਤ ਸਿੰਘ, ਜੁਝਾਰ ਸਿੰਘ ਨਜ਼ਰ ਨਹੀਂ ਆਉਂਦੇ। ਮਹਾਰਾਜ ਨੇ ਮੱਥੇ ਵੱਟ ਨਹੀਂ ਪਾਇਆ। ਕਹਿੰਦੇ ਮੇਰੇ ਚਾਰ ਪੁੱਤਰਾਂ ਨਾਲ ਮੇਰਾ ਸਰਨਾ ਨਹੀਂ ਸੀ, ਇਹਨਾਂ ਲੱਖਾਂ ਦੇ ਉੱਪਰੋਂ ਮੈਂ ਉਹ ਚਾਰ ਪੁੱਤਰ ਕੁਰਬਾਨ ਕਰਕੇ ਇਹਨਾਂ ਤੇ ਮੋਹਰ ਲਾਤੀ ਮੈਂ। ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਪਿਆ ਜੀਵਤ ਲੱਖ ਹਜ਼ਾਰ। ਆ ਮੇਰੇ ਪੁੱਤਰ ਵੱਡੀਆਂ ਵੱਡੀਆਂ ਮੁਸੀਬਤਾਂ ਨਾਲ ਟੱਕਰ ਲੈ ਲੈਣਗੇ, ਇਹ ਗੁਰੂ ਨਾਨਕ ਦੇ ਮਿਸ਼ਨ ਨੂੰ ਦੁਨੀਆ 'ਚ ਚਮਕਾਉਣਗੇ। ਸਾਧ ਸੰਗਤ ਜੀ, ਅੱਜ ਛੋਟਾ ਜਿਹਾ ਪੰਜਾਬ ਜਿਹਦੇ ਦਿਵਾਲੇ ਹੋਏ ਨੇ, ਜਿਸ ਵੇਲੇ ਹਿੰਦੁਸਤਾਨ ਦਾ ਹਿੰਦੂ ਮਜਲੂਮ ਸੀ ਉਦੋਂ ਫਰਿਆਦੀ ਹੋਇਆ, ਅੱਜ ਹਿੰਦੁਸਤਾਨ ਦਾ ਹਿੰਦੂ ਹੁਕਮਰਾਨ ਹੈ। ਅੱਜ ਨੀਅਤ ਬਦਲ ਗਈ, ਨੀਅਤ ਬਦਲ ਗਈ।
ਅੱਜ ਪੈਂਤੀ ਪੈਂਤੀ ਸਾਲ ਦੇ ਜੇਲ੍ਹਾਂ 'ਚ ਬੈਠੇ ਗੁਰੂ ਤੇਗ ਬਹਾਦਰ ਦੇ ਸਿੱਖ ਇਹਨਾਂ ਨੂੰ ਨਜ਼ਰ ਨਹੀਂ ਆਉਂਦੇ, ਜਿਨ੍ਹਾਂ ਨੇ ਆਰੀਆਂ ਨਾਲ ਆਪਣੇ ਸਿਰ ਵਢਾ ਕੇ, ਸੀਸ ਕਟਾ ਕੇ ਤਿਲਕ ਤੇ ਜੰਜੂ ਦੀ ਰਾਖੀ ਕੀਤੀ, ਅੱਜ ਇਹਨਾਂ ਅੱਖਾਂ ਫੇਰ ਲਈਆਂ। ਪਰ ਆਪਾਂ ਨੂੰ ਆਪਨੜੇ ਗਿਰੀਬਾਨ ਮੈਂ ਸਿਰ ਨੀਵਾਂ ਕਰ ਦੇਖ। ਸਤਿਗੁਰੂ ਪਾਤਸ਼ਾਹ ਜੀ ਨੇ ਸਿੱਧੇ ਰੂਪ ਵਿੱਚ ਕਿਹਾ ਕਿ ਆ ਮੇਰਾ ਖਾਲਸਾ ਆਪਣੇ ਹੱਕ ਆਪ ਲੈ ਲਏਗਾ। ਇਹੀ ਕਾਰਨ ਹੈ ਸਾਧ ਸੰਗਤ ਜਿਹੜਾ ਕਿਹਾ ਕਿ ਇਹਦੀ ਪ੍ਰਗਟਾਈ ਦੁਨੀਆ 'ਚ ਹੋਣੀ ਹੈ। ਅੱਜ ਜਿਹੜੇ ਡੈਮੋਕ੍ਰੈਟਿਕ ਦੇਸ਼ ਨੇ, ਇਟਲੀ ਹੈ, ਆਸਟ੍ਰੇਲੀਆ ਹੈ, ਇੰਗਲੈਂਡ ਹੈ, ਕੈਨੇਡਾ ਹੈ, ਅਮਰੀਕਾ ਹੈ, ਜਿਹੜੀਆਂ ਉੱਥੋਂ ਦੀਆਂ ਚੁਣੀਆਂ ਹੋਈਆਂ ਸਰਕਾਰਾਂ ਹੈ, ਉਹਦੇ ਵਿੱਚ ਕੈਬਨਿਟ ਮਿਨਿਸਟਰ ਤੁਹਾਡੇ ਸਰਦਾਰ ਬੈਠੇ ਨੇ, ਦਮਾਲਾ ਧਾਰੀ ਬੈਠੇ ਨੇ, ਕੇਸਾਂ ਧਾਰੀ ਬੈਠੇ ਨੇ, ਕਿਵੇਂ ਦਬਾ ਲੈਣਗੇ? ਹਿੰਦੁਸਤਾਨ ਸਾਨੂੰ ਕਿਵੇਂ ਦਬਾ ਲੇਗਾ? ਕਿਉਂਕਿ ਸਾਧ ਸੰਗਤ ਇਹ ਛੋਟੀਆਂ ਪਦਵੀਆਂ ਨਹੀਂ, ਇਹਦੇ ਤੋਂ ਥੱਲੇ ਵੀ ਮਿਲਟਰੀ ਦੇ ਵਿੱਚ, ਪੁਲਿਸ ਦੇ ਵਿੱਚ, ਹਰ ਮਹਿਕਮੇ ਵਿੱਚ ਸਿੱਖ ਸਰਦਾਰ ਇੱਕ ਸ਼ਾਨ ਬਣਿਆ, ਦੇਸ਼ਾਂ ਦੀ ਸ਼ਾਨ, ਜਿਹੜੇ ਇਹਨਾਂ ਨੂੰ ਅੱਜ ਉਹ ਵੀ ਚੁੱਭਦੇ ਆ। ਪਰ ਮੈਂ ਬੇਨਤੀ ਕਰਾਂ, ਆਪਣੇ ਲਈ ਇੱਕ ਹੁਕਮ ਹੈ ਮਹਾਰਾਜ ਦਾ ਕਿ ਮੇਰਾ ਖਾਲਸਾ ਕੌਣ ਹੈ? ਖਾਲਸਾ ਖਾਸ ਕਹਾਵੈ ਸੋਈ, ਜਾ ਕੇ ਹਿਰਦੇ ਭਰਮ ਨਾ ਹੋਈ, ਭਰਮ ਪੇਖ ਤੇ ਰਹੇ ਨਿਆਰਾ, ਸੋ ਖਾਲਸਾ ਸਤਿਗੁਰੂ ਹਮਾਰਾ। ਸਾਨੂੰ ਬਹੁਤ ਬਰੀਕੀ ਦੇ ਨਾਲ ਆਪਣੇ ਰਸਤੇ ਤੇ ਚੱਲਣਾ ਚਾਹੀਦਾ, ਕਿਉਂਕਿ ਮਹਾਰਾਜ ਨੇ ਜੋ ਸਾਨੂੰ ਰਾਹ ਦਿੱਤਾ ਹੈ ਉਹ ਦੋ ਚੀਜ਼ਾਂ ਤੇ ਖੜਾ ਹੈ, ਦੋ ਚੀਜ਼ਾਂ ਤੇ ਜੁੜਿਆ ਹੋਇਆ, ਜਿਹੜੀ ਮੰਜ਼ਿਲ ਬੜੀ ਵੱਡੀ ਆ। ਸਤਿਗੁਰੂ ਨੇ ਕਹਿ ਦਿੱਤਾ ਸੀ ਕਿ ਇਹਦੀਆਂ ਪਤਾਲ ਜੜ੍ਹਾਂ ਲਾਉਣ ਵਾਸਤੇ ਮੈਂ ਆਪਣੇ ਪੁੱਤਰਾਂ ਦੀਆਂ ਹੱਡੀਆਂ ਤੇ ਮਿੱਝ ਦਾ ਗਾਰਾ ਬਣਾ ਕੇ ਇਸ ਮਹਿਲ ਦੀ ਉਸਾਰੀ ਕੀਤੀ, ਇਹਨੂੰ ਕੋਈ ਡੇਗ ਨਹੀਂ ਸਕੇਗਾ। ਪਰ ਸਾਧ ਸੰਗਤ ਜਿਹੜੇ ਇਹਦੇ ਵਾਰਸ ਹੈ, ਜਿਨ੍ਹਾਂ ਨੂੰ ਪੁੱਤਰ ਬਣਾਇਆ ਹੈ, ਸਾਡੇ 'ਚ ਕਦੇ ਵੀ ਦੋਗਲੀ ਨੀਤੀ ਨਹੀਂ ਹੋਣੀ ਚਾਹੀਦੀ। ਐਨ ਸਪਸ਼ਟਤਾ ਜਿਹਦੇ ਨਾਲ ਅਸੀਂ ਆਪਣੀ ਮੰਜ਼ਿਲ ਵੱਲ ਅੱਧਾ ਕਦਮ ਵੀ ਚੱਲੀਏ ਤੇ ਉਹ ਪੈਂਡਾ ਤੈਅ ਹੋ ਜਾਵੇ, ਉਸ ਨੀਤੀ ਤੇ ਚੱਲਣਾ ਚਾਹੀਦਾ ਹੈ। ਸਭ ਤੋਂ ਮੁੱਢਲੀ ਨੀਤ ਹੈ ਸਾਡੀ, ਸਾਨੂੰ ਗੁਰੂ ਕੇ ਅਸੂਲ, ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਤਿਆਰ ਬਰ ਤਿਆਰ ਹੋਣਾ ਚਾਹੀਦਾ ਹੈ। ਤੁਹਾਨੂੰ ਗੁਰੂ ਗ੍ਰੰਥ ਸਾਹਿਬ ਤੋਂ ਸੇਧ ਲੈ ਕੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੇ ਭਰੋਸਾ ਰੱਖਣਾ ਚਾਹੀਦਾ ਹੈ, ਤਾਂ ਕਿ ਸਾਡੇ ਵਿੱਚ ਸਵੈਮਾਨ, ਸਾਡੇ ਵਿੱਚ ਸਵੈ ਸ਼ਕਤੀ ਆ ਜਾਏ। ਅੱਜ ਕਿੱਧਰ ਖੜਾ ਪੰਜਾਬ? ਥੋੜੀਆਂ ਥੋੜੀਆਂ ਗੱਲਾਂ ਤੇ ਖੁਦਕਸ਼ੀ ਕਰ ਰਹੇ ਹਾਂ। ਸਾਧ ਸੰਗਤ ਜੀ, ਪੱਚੀ ਤੀਹ ਪਰਸੈਂਟ ਸਿੱਖ ਖਾਂਦੇ ਪੀਂਦੇ ਘਰਾਂ ਦੇ ਡਿਪਰੈਸ਼ਨ ਦੇ ਵਿੱਚ ਹੈ। ਕਿਉਂ ਹੈ ਭਾਈ? ਸਿੱਖ ਵੀ ਕਦੇ ਡਿਪਰੈਸ਼ਨ 'ਚ ਹੁੰਦਾ ਹੈ? ਸਿੱਖ ਵੀ ਕਦੇ ਫਿਕਰ ਚਿੰਤਾ 'ਚ ਹੁੰਦਾ ਹੈ? ਖੁਦਕਸ਼ੀ ਕਰਦਾ ਕਦੇ ਨਹੀਂ? ਆਪਣਾ ਨਿਜਬਲ, ਆਪਣਾ ਮਨੋਬਲ ਖਤਮ ਹੋ ਗਿਆ, ਆਪਾਂ ਗੁਰੂ ਨਾਲੋਂ ਟੁੱਟ ਗਏ। ਗੁਰੂ ਨਾਲ ਜੁੜੀਏ, ਸਤਿਗੁਰੂ ਸਾਹਿਬ ਰਹਿਮਤ ਕਰਨਗੇ ਆਪਣੇ ਤੇ, ਮਹਾਰਾਜ ਸੱਚੇ ਪਾਤਸ਼ਾਹ ਜ਼ਰੂਰ ਕਿਰਪਾ ਹੋਵੇਗੀ। ਤੁਹਾਡੇ ਨਿਸ਼ਾਨ ਕੋਈ ਝੁਕਾ ਨਹੀਂ ਸਕਦਾ। ਦੁਨੀਆ 'ਚ ਇੱਕੋ ਇੱਕ ਕੇਸਰੀ ਨਿਸ਼ਾਨ ਹੈ ਜਿਹੜਾ ਕਦੇ ਝੁਕਦਾ ਨਹੀਂ, ਜਿਹੜਾ ਹਰ ਦੇਸ਼ 'ਚ ਝੁੱਲ ਸਕਦਾ ਹੈ।
ਸਾਧ ਸੰਗਤ, ਦੁਨੀਆ 'ਚ ਕੋਈ ਹੋਰ ਨਿਸ਼ਾਨ ਹਰ ਦੇਸ਼ 'ਚ ਨਹੀਂ ਝੁੱਲ ਸਕਦਾ। ਇਹ ਤੁਹਾਡੇ ਤੇ ਕਿਰਪਾ ਕੀਤੀ ਗੁਰੂ ਨੇ। ਸਤਿਗੁਰੂ ਪਾਤਸ਼ਾਹ ਰਹਿਮਤ ਕਰੇ। ਦਾਸ ਧੰਨਵਾਦੀ ਹੈ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ, ਜਿਨ੍ਹਾਂ ਨੇ ਅੱਜ ਜਿੱਥੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੀ ਕੱਲ੍ਹ ਨੂੰ ਪਰਸੋਂ ਨੂੰ ਸ਼ਤਾਬਦੀ, ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਦਿਵਸ ਹੈ, ਉੱਥੇ ਅੱਜ ਕਲਗੀਧਰ ਮਹਾਰਾਜ ਦਾ ਗੁਰਤਾ ਗੱਦੀ ਦਿਵਸ ਹੈ। ਸਾਰੀ ਦੁਨੀਆ ਦੇ ਸਿੱਖਾਂ ਨੂੰ ਫਖਰ ਹੈ ਇਸ ਗੱਲ ਤੇ ਕਿ ਕਲਗੀਧਰ ਮਹਾਰਾਜ ਨੇ ਗੁਰਤਾ ਗੱਦੀ ਸੰਭਾਲ ਕੇ ਇੱਕ ਖਾਲਸਾ ਪੰਥ ਸਾਜਿਆ ਹੈ ਖੰਡੇ ਦੀ ਧਾਰ ਤੋਂ, ਜਿਹਨੇ ਕਿਹਾ ਹੈ, ਇਨ ਗਰੀਬ ਸਿੱਖਣ ਕੋ ਦਿਉ ਪਾਤਸ਼ਾਹੀ, ਯਾਦ ਕਰੇ ਹਮਰੀ ਗੁਰਿਆਈ, ਇਨੀ ਕੋ ਸਰਦਾਰ ਬਣਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਮਹਾਰਾਜ ਦੇ ਹੁਕਮ ਨੇ। ਇਸ ਕਰਕੇ ਸਾਨੂੰ ਫਖਰ ਹੈ। ਸਾਰੇ ਸਿੱਖਾਂ ਨੂੰ ਧੰਨ ਗੁਰੂ ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਦੀ ਗੁਰਿਆਈ ਗੱਦੀ ਦੀਆਂ ਬਹੁਤ ਬਹੁਤ ਵਧਾਈਆਂ।